ਥਾਂ ਥਾਂ ਭਟਕਦੀਆਂ ਫਿਰਦੀਆਂ ਨੇ, ਵਿਚਾਰਾ ਕਿਤੇ ਸੁਣਵਾਈ ਨਹੀਂ ਹੁੰਦੀ। ਅੱਜ ਕੱਲ੍ਹ ਤਕੜੇ ਦੀ ਹਰੇਕ ਸੁਣਦਾ, ਮਾੜੇ ਦੀ ਕੋਈ ਸੁਣਦਾ ਨਹੀਂ।
ਭਾਨੇ ਸਿੱਧੂ ਕੋਲੇ ਮੈਂ ਜਾ ਕੇ ਆਈ ਬਈ, ਲੱਖੇ ਸਿਧਾਣੇ ਕੋਲੇ ਮੈਂ ਜਾ ਕੇ ਆਈ। ਭਾਨੇ ਸਿੱਧੂ ਕਹਿੰਦਾ ਮੈਂ ਤੈਨੂੰ ਬਿਠਾ ਦੂੰਗਾ ਕੁੜੀਏ, ਉਦੋਂ ਬਾਅਦ ਕੋਈ ਉਹਦੇ ਲਵੇ ਨਹੀਂ ਗੱਲ ਕਰੀ ਬਈ, ਬਸ ਗਈ ਨਹੀਂ ਮੈਂ। ਪਤਾ ਨਹੀਂ ਬਈ, ਊਂ ਤਾਂ ਉਹਦੀ ਮੰਮੀ ਨੇ ਟੈਂਕੀ ਤੇ ਚੜੀ ਤੇ ਉਹ ਪੈਟਰੋਲ ਦੀ ਬੋਤਲ ਲੈ ਕੇ ਪਰਚਾ ਕਰਾਤਾ ਤੇ ਉਹਨਾਂ ਨੇ 420 ਦਾ।
ਇਹ ਤੇ?
ਹਾਂ, ਗੁਰਮੀਤ ਤੇ।
ਅੱਛਾ, ਯਾਨੀ ਕਿ ਵੀ ਜਿਹੜੀ ਕੁੜੀ ਨਾਲ ਇਹ ਰਹਿ ਰਿਹਾ ਹੁਣ, ਉਹਦੀ ਮਾਂ ਟੈਂਕੀ ਤੇ ਚੜ ਗਈ ਸੀ?
ਹਾਂਜੀ ਹਾਂਜੀ।
ਟੈਂਕੀ ਕਿਹੜੇ ਪਿੰਡ ਦੀ ਤੇ ਚੜੀ ਤੀ? ਅੱਛਾ, ਪਿੰਡ ਦੀ ਤੀ।
ਹਾਂਜੀ।
ਦੇਖ ਸਕਦੇ ਹੋ ਵੀ ਦੋਸਤੋ, ਇੱਕ ਇਹਦਾ ਘਰ ਉਜਾੜਤਾ, ਇੱਕ ਉਹਦੀ ਮਾਂ ਵੀ। ਕੁੜੀ ਦੇ ਨਾਂ ਦੱਸਣ ਮੁਤਾਬਕ, ਕੀ ਨਾਂ ਹੈ ਕੁੜੀ ਤੇਰਾ?
ਮੇਰਾ ਨਾਮ ਵੀਰਪਾਲ ਆ ਬਈ।
ਵੀ ਜਿਹੜੀ ਲੜਕੀ ਨਾਲ ਦੁਬਾਰੇ ਵਿਆਹ ਕਰਾਇਆ ਹੈ, ਫਿਰ ਤਾਂ ਬਾਬੇ ਦੇਖ ਵੀ ਉਹ ਤਾਂ ਪਰਿਵਾਰ ਸਹਿਮਤ ਨਹੀਂ ਨਾਲ।
ਉਹ ਇਹ ਜਿਹੜੇ ਲੋਕ ਹੁੰਦੇ ਨੇ ਕਿ ਨਾ, ਹੋ ਸਕਦਾ ਵਿੱਚ ਡਰਾਮਾ ਵੀ ਕਰ ਸਕਦੇ ਨੇ। ਪਤਾ ਕਰਾਂਗੇ ਉਹਨਾਂ ਤੋਂ ਵੀ, ਉਹਨਾਂ ਤੋਂ ਵੀ ਪਤਾ ਕਰਾਂਗੇ ਵੀ ਭਾਈ ਤੁਸੀਂ ਸਹਿਮਤ ਨਹੀਂ ਹੈਗੇ। ਅਸਲ ਤਾਂ ਜਿੰਨਾ ਚਿਰ ਸਾਡੀ ਸਰਕਾਰ ਨੇ ਜਿਹੜਾ ਲੇਸ਼ਨ ਲੂਸ਼ਨ ਜਿਹਾ ਬਣਾਇਆ ਹੈ।
ਹੁਣ ਬਾਬਿਆਂ ਕੋਲ ਜਾਈਏ, ਦੇਖੋ ਹੁਣ ਸੁਣਵਾਈ ਦਾ ਕੁਛ ਮਸਲਾ ਹੱਲ ਹੋਊਗਾ।
ਦੇਖ ਸਕਦੇ ਹੋ ਵੀ ਭਾਨੇ ਸਿੱਧੂ ਲਵੇ ਵੀ ਜਾਈ, ਕਹਿੰਦੀ ਮੈਂ ਲੱਖੇ ਸਿਧਾਣੇ ਲਵੇ ਵੀ ਜਾਇਆ।
ਭਾਨੇ ਸਿੱਧੂ ਕਹਿੰਦਾ ਮੈਂ ਤੈਨੂੰ ਬਿਠਾ ਦੂੰਗਾ ਕੁੜੀਏ, ਉਦੋਂ ਬਾਅਦ ਕੋਈ ਉਹਦੇ ਲਵੇ ਨਹੀਂ ਗੱਲ ਕਰੀ ਬਈ, ਬਸ ਗਈ ਨਹੀਂ ਮੈਂ। ਕਹਿੰਦਾ ਤੈਨੂੰ ਉੱਥੇ ਬਿਠਾ ਆਉਂਗਾ ਕਹਿੰਦਾ।
ਫਿਰ ਗਈ ਨਹੀਂ ਤੂੰ ਦੁਬਾਰੇ?
ਉਹ ਫਿਰ ਜੇਲ੍ਹ ਚ ਵਗ ਗਿਆ ਸੀ ਬਈ, ਉਦੋਂ ਬਾਅਦ ਬਸ ਜਾਇਆ ਨਹੀਂ ਗਿਆ ਹੈਗਾ।
ਅੱਛਾ।
ਤੇ ਲੱਖੇ ਸਿਧਾਣੇ ਕੋਲ ਗਈ ਬਈ, ਉਹਨੇ ਫੋਨ ਲਾਇਆ ਵੀ ਤੂੰ ਕੁੜੀ ਨੂੰ ਲਿਜਾ ਕੇ ਖੂਸਾਂਗਾ? ਕਹਿੰਦਾ ਹਾਂਜੀ, ਕਹਿੰਦਾ ਮੈਂ ਤਾਂ ਲੈ ਜਾਊਂਗਾ। ਤੇ ਉਹਨੇ ਹਫ਼ਤੇ ਦਾ ਟਾਈਮ ਦਿੱਤਾ ਬਈ, ਕਹਿੰਦਾ ਵੀ ਬਾਰ ਨੂੰ ਆ ਜੀ, ਕਹਿੰਦਾ ਤੇਰੇ ਨਾਲ ਅਸੀਂ ਕੁੜੀ ਤੋਰਾਂਗੇ।
ਅੱਛਾ, ਲੱਖੇ ਸਿਧਾਣੇ ਨੇ ਫੋਨ ਕਰਿਆ ਸੀ?
ਹਾਂ ਬਈ, ਫਿਰ ਨਾਲ ਦੀ ਨਾਲ ਬਈ ਫੋਨ ਬੰਦ ਕਰ ਗਿਆ।
ਦੁਬਾਰੇ ਨਹੀਂ ਲੱਖੇ ਨਾਲ ਗੱਲ ਕਰੀ?
ਕਰੀ ਸੀ ਬਈ, ਤਿੰਨ ਵਾਰੀ ਜਾਇਆ ਹੀ ਉਹਦੇ ਕੋਲੇ। ਉਹ ਕਹਿੰਦਾ ਹੁਣ ਜਦੋਂ ਫੋਨ ਹੀ ਬੰਦ ਕਰਤਾ, ਕਹਿੰਦੇ ਅਸੀਂ ਚੱਲਾਂਗੇ, ਤੈਨੂੰ ਬਿਠਾ ਕੇ ਆਵਾਂਗੇ।
ਤਿੰਨ ਤਿੰਨ ਜਵਾਕ ਛੱਡ ਕੇ, ਆਹ ਦੇਖੋ 12 ਸਾਲ ਦੀ ਲਟਕੀ ਲਈ ਬੈਠੀ ਹੈ, ਰੁਲਦੀ ਫਿਰਦੀ ਹੈ ਇਹ। ਉਹ ਕੁਮਾਰੀ ਕੁੜੀ ਗਈ ਹੈ ਉਹਦੇ।
ਹਾਂ ਬਈ, ਜਿਹੜੀ ਉਹ ਗਈ ਆ, ਉਹ ਕੁਮਾਰੀ ਹੈਗੀ।
ਅੱਛਾ।
ਜਿਹੜੀ ਗੁਰਮੀਤ ਨਾਲ ਰਹਿ ਰਹੀ ਹੈ, ਕੁਮਾਰੀ ਕੁੜੀ ਹੈ ਬਈ ਉਹ।
ਕੀ ਨਾਮ ਹੈ ਤੁਹਾਡੇ ਪਤੀ ਦਾ?
ਸਮਾਨ ਆ ਬਈ ਮੇਰਾ ਸਾਰਾ, ਉਹ ਉੱਥੇ ਪਿਆ ਗਾ, ਉਹ ਵਰਤੀ ਜਾਂਦੇ ਨੇ ਉਹ।
ਆ ਕੱਢੀ ਮਾੜਾ ਜਿਹਾ ਫੋਟੋਆਂ, ਮਤਲਬ ਸਿਹਰੇ ਬੰਨੇ ਹੋਏ ਦਿਖਾਈਏ।
ਆ ਦੇਖੋ ਵੀ ਕੁੜੀ ਦਾ ਯਾਰ ਕੀ, ਵੀਰਪਾਲ ਕੌਰ, ਕੀ ਹਾਲਾਤ ਯਾਰ ਬਣ ਰਹੇ ਨੇ ਸਾਡੇ। ਆ ਦੇਖੇ, ਇਹਦੇ ਜਦੋਂ ਆਨੰਦ ਕਾਰਜ ਹੋਏ ਤੇ ਵੀਰਪਾਲ ਕੌਰ ਦੇ, ਆ ਦੇਖੋ, ਆ ਪਤੀ ਹੈ ਨਾਲ, ਇਹਨੂੰ ਛੱਡ ਕੇ ਨਾਲ ਧੀ ਵੀ ਛੱਡਤੀ ਆਪਦੀ 12 ਸਾਲ ਦੀ, ਇਹ ਵਿਚਾਰੀ ਦਰ ਦਰ ਫਿਰ ਰਹੀ ਹੈ। ਕਿਹੋ ਜਿਹਾ ਸਿਸਟਮ, ਕਿਹੋ ਜਿਹਾ ਯਾਰ ਆ ਗਿਆ ਸਮਾਂ। ਆ ਲਾ ਲਓ ਵੀ ਦਰ ਦਰ ਫਿਰ ਰਹੀ ਹੈਗੀ 12 ਸਾਲ ਤੋਂ। ਹਾਂ ਕੁੜੀਏ, ਕੀ ਕਹਿਣਾ ਚਾਹੁੰਦੀ ਹੈ?
ਬਈ ਜਿਹੜਾ ਮੇਰੇ ਘਰ ਵਾਲਾ ਨਾ ਮਹਾ, ਉਹ ਨਾ ਪਤਾ ਕੀ ਕਰਦਾ ਹੈ ਨਾ, ਸਾਡੇ ਤੇ ਨਸ਼ੇ ਦੀਆਂ ਅਰਜ਼ੀਆਂ ਪਾਉਂਦਾ, ਕਦੇ ਕਹੂਗਾ ਇਹ ਚਿੱਟਾ ਵੇਚਦੀ ਆ, ਕਦੇ ਕੁਛ, ਸੀਆਈਡੀ ਨਾ ਸਾਡਾ ਨਾਂ ਧਰ ਦਿੰਦਾ ਗਾ। ਤੇ ਹਾਂਜੀ, ਊਂ ਹੀ।
ਸੀਆਈਡੀ ਚ? ਵੀ ਤੈਨੂੰ ਕਹਿੰਦਾ ਵੀ ਤੂੰ ਨਸ਼ੇ ਵੇਚਦੀ ਐ?
ਹਾਂਜੀ ਹਾਂਜੀ, ਝੂਠੀਆਂ ਅਰਜ਼ੀਆਂ ਪਾਉਂਦਾ ਗਾ ਬਈ, ਬਹੁਤ ਤੰਗ।
ਨਾ ਹੁਣ ਤੈਨੂੰ ਕਿੰਨੇ ਸਾਲ ਹੋ ਗਏ ਗਈ ਨੂੰ ਸਹੁਰੇ?
ਹੁਣ ਤਾਂ ਬਈ ਮੈਂ ਤਾਂ 2016 ਤੋਂ ਉਰੀ ਰਹਿ ਰਹੀ ਹਾਂ।
16 ਤੋਂ ਰਹਿਣੀ ਹੈ, ਫਿਰ ਹੁਣ ਨਸ਼ੇ ਦੀ ਕਿੱਥੇ ਪਾਉਂਦੇ ਉਹ?
ਐਂ ਪਾਉਂਦਾ ਬਈ, ਉਹ ਸਾਡੀ ਪੰਚਾਇਤ ਜਾਂਦੀ ਆ ਨਾਲ ਮੇਰੇ ਨਾਲ ਜਾ ਕੇ, ਫਿਰ ਉੱਥੇ ਸਾਈਨ ਕਰਕੇ ਆਉਣੇ ਪੈਂਦੇ ਨੇ। ਪਹਿਲਾਂ ਮੈਂ ਹੰਡਿਆਏ ਸਾਈਨ ਕਰਕੇ, ਫਿਰ ਸਾਡੇ ਚੀਮੇ ਥਾਣੇ ਚ ਆਉਂਦੀ ਰਹੀ ਹੈ ਪੁਲਿਸ।
ਕੋਈ ਗੱਲ ਨਸ਼ੇ ਦੀ ਆਈ ਤਾਂ ਨਹੀਂ?
ਨਾ ਨਾ ਬਈ, ਕੋਈ ਵੀ ਨਹੀਂ।
ਆਹ ਦੇਖ।
ਜਾਣ ਕੇ ਤੰਗ ਪਰੇਸ਼ਾਨ ਕਰਦਾ ਬਈ।
ਝਾੜੋ ਤੋਂ ਆਈ ਹੈ ਵੀ ਕੁੜੀ, ਦੇਖ ਸਕਦੇ ਹੋ।
ਵੀ ਡਰ ਜੂਗੀ।
ਅੱਛਾ, ਫਿਰ ਐਂ ਕਿੱਥੇ ਕਹਿੰਦੇ ਵੀ ਨਸ਼ਾ ਕਿੱਥੇ ਵੇਚਦੀ ਹੈ ਝਾੜੋਂ?
ਵਿੱਚ ਜਿਵੇਂ ਮਤਲਬ ਲਾ ਲਾ ਬਈ ਮੇਰੀ ਭੈਣ ਆ ਨਾ, ਕੁਣਸੀ ਵਿਆਹੀ ਹੋਈ ਆ।
ਹਾਂ।
ਇੱਕ ਉਸੇ ਨਾਲ ਹੀ ਵਰਤਦੀ ਆ ਮੈਂ।
ਅੱਲਾ ਵੀ ਪੈ ਗਿਆ ਉਹ।
ਹੈਗਾ ਵੀ ਇਹਦੇ ਨੂੰ ਵੀ ਮੈਂ ਤੜਾਵਾਂ, ਵਿੱਚ ਹੀ ਉਹਨਾਂ ਦਾ ਨਾਂ ਧਰ ਦਿੰਦਾ ਗਾ, ਕਿਸੇ ਨਾਲ ਵਰਤਣ ਵੀ ਨਹੀਂ ਦਿੰਦਾ ਹੈਗਾ ਬਈ।
ਅੱਛਾ, ਵੀ ਨਸ਼ੇ ਵੇਚਦੀ ਹੈ ਮੇਰੀ ਪਤਨੀ, ਯਾਨੀ ਕਿ ਪਤੀ ਇਹ ਦੋਸ਼ ਲਾਈ ਜਾਂਦੇ ਤੇਰੇ ਤੇ।
ਹਾਂ ਹਾਂ ਬਈ, ਜਾਣ ਕੇ।
ਅੱਛਾ, ਜਾਣ ਕੇ ਲਾਉਂਦਾ ਹੈ।
ਹਾਂ।
9 ਸਾਲ ਤੋਂ।
ਤੇ ਉਹਦੇ ਬਰੰਟ ਵੀ ਨਿਕਲਦੇ ਨੇ ਹਨਾ, ਤੇ ਇੱਕ ਵਾਰੀ ਚੱਕ ਕੇ ਲਿਆਂਦਾ ਪੁਲਿਸ ਨੇ, ਜੇਲ੍ਹ ਵੀ ਕੱਟ ਕੇ ਆਏਗਾ, ਹੁਣ ਫੇਰ ਉਹਨੂੰ ਸਾਲ ਹੋ ਗਿਆ ਬਾਹਰੇ ਫਿਰਦੇ ਨੂੰ।
ਤੇ ਕਿੰਨਾ ਟਾਈਮ ਹੋ ਗਿਆ ਹੁਣ ਤੈਨੂੰ ਪੇਕੇ ਬੈਠੀ ਨੂੰ?
ਮੈਨੂੰ ਬਈ 9 ਸਾਲ ਹੋ ਗਏ, 2016 ਤੋਂ ਲੈ ਕੇ ਬੈਠੀ ਹਾਂ।
ਲੈ ਵੀ ਦੇਖ ਸਕਦੇ ਹੋ ਵੀ 9 ਸਾਲ ਤਾਂ ਪੇਕੇ ਬੈਠੀ ਨੂੰ ਹੋ ਗਏ, ਕੋਈ ਸੁਣਵਾਈ ਨਹੀਂ ਹੋਈ ਤੇਰੀ?
ਨਾ ਬਈ।
ਬੱਚੇ ਫਿਰ ਤੁਹਾਡੇ ਕਿੰਨੇ ਨੇ?
ਇੱਕ ਕੁੜੀ ਆ ਬਈ, 12ਵੇਂ ਸਾਲ ਚ ਲੱਗ ਰਹੀ ਆ।
ਉਹ ਕਿਹਦੇ ਕੋਲ ਆ?
ਉਹ ਮੇਰੇ ਕੋਲ ਆ ਬਈ।
ਅੱਛਾ, ਇੰਨੇ ਸਾਲ ਤੋਂ ਪੇਕੇ ਹੀ ਰਹਿ ਰਹੀ ਹੈ, ਜਮੀ ਨਹੀਂ ਗਈ। ਕੀ ਚਾਹੁੰਦਾ ਹੈ ਉਹ ਅਸਲ ਚ, ਕਾਹ ਤੋਂ ਕੁੱਟਮਾਰ ਕਰਦਾ, ਕੀ ਗੱਲ ਹੈ?
ਆਈਆਂ ਬਈ, ਉਹ ਠੱਗੀਆਂ ਮਾਰਦਾ, ਬਸ ਉਹਨੂੰ ਐ ਰਹਿੰਦਾ ਵੀ ਮੈਨੂੰ ਪੈਸਾ ਲਿਆ ਕੇ ਦੇਵੇ।
ਪੈਸਾ ਵੀ ਤੈਨੂੰ?
ਹਾਂ, ਮੈਨੂੰ ਕਹਾ ਮੈਂ ਤੇਰੇ ਮਗਰ ਲੱਗ ਜੂ, ਤੂੰ ਮੈਨੂੰ ਪੈਸਾ ਲਿਆ ਕੇ ਦੇ ਦੇਂਗੀ।
ਹੁਣ ਮੈਂ ਕਹਿੰਦੇ ਤੈਨੂੰ ਪੈਸਾ ਕਿੱਥੋਂ ਦੇਊਂ?
ਸਾਰਾ ਪਰਿਵਾਰ ਹੀ ਰਲਿਆ ਮਿਲਿਆ ਬਈ, ਵਿੱਚ ਹੀ ਮੇਰੀ ਸੱਸ, ਵਿੱਚ ਹੀ ਮੇਰਾ ਦਿਓਰ, ਵਿੱਚ ਹੀ ਮੇਰਾ ਸਹੁਰਾ।
ਕਈ ਦਿਨਾਂ ਦੀ ਇਹ ਕੁੜੀ ਆਪਾਂ ਨੂੰ ਕਹਿ ਰਹੀ ਸੀ ਮਿਲਣਾ ਹੈ, ਤੇ ਕੱਲ ਕਿਤੇ ਭੋਗ ਤੇ ਚਲੇ ਗਏ, ਪਰਸੋਂ ਕਿਸੇ ਦੇ ਮਸਲੇ 'ਚ ਗਏ।
ਹਾਂ ਭਾਈ, ਕੀ ਮਸਲਾ ਕੁੜੀਏ?
ਵੀ ਮੇਰੇ ਘਰ ਵਾਲੇ ਨੇ ਨਾ ਦੂਸਰੀ ਸ਼ਾਦੀ ਕਰਾ ਲਈ।
ਆਨੰਦ ਕਾਰਜ ਕਰਾਏ ਨੇ, ਕਹੀਂ ਰਹਿੰਦਾ ਹੈ?
ਵੀ ਐਂ ਹੀ ਰਹਿੰਦਾ ਬਈ, ਆਨੰਦ ਕਾਰਜਾਂ ਦਾ ਤਾਂ ਮੇਰੇ ਲਈ ਪ੍ਰੂਫ ਨਹੀਂ ਹੈਗਾ।
ਨਹੀਂ, ਤਲਾਕ ਹੋਇਆ ਨਹੀਂ ਤੁਹਾਡਾ?
ਨਹੀਂ ਬਈ, ਤਲਾਕ ਨਹੀਂ ਹੋਇਆ ਹੈਗਾ।
ਤੁਹਾਡਾ ਕੋਈ ਕੇਸ ਕੋਈ ਕੋਰਟ ਚੱਲਦਾ ਕੁਛ?
ਹਾਂ ਬਈ, ਕੋਰਟ ਕੇਸ ਚੱਲ ਰਿਹਾ, ਖਰਚੇ ਦਾ ਕੇਸ ਲਾਇਆ ਹੋਇਆ ਹੈਗਾ।
ਹਾਂ।
ਤੇ ਉਹਦੇ ਬਰੰਟ ਵੀ ਨਿਕਲਦੇ ਨੇ ਹਨਾ, ਤੇ ਇੱਕ ਵਾਰੀ ਚੱਕ ਕੇ ਲਿਆਂਦਾ ਪੁਲਿਸ ਨੇ, ਜੇਲ੍ਹ ਵੀ ਕੱਟ ਕੇ ਆਏਗਾ, ਹੁਣ ਫੇਰ ਉਹਨੂੰ ਸਾਲ ਹੋ ਗਿਆ ਬਾਹਰੇ ਫਿਰਦੇ ਨੂੰ।
ਤੇ ਕਿੰਨਾ ਟਾਈਮ ਹੋ ਗਿਆ ਹੁਣ ਤੈਨੂੰ ਪੇਕੇ ਬੈਠੀ ਨੂੰ?
ਮੈਨੂੰ ਬਈ 9 ਸਾਲ ਹੋ ਗਏ, 2016 ਤੋਂ ਲੈ ਕੇ ਬੈਠੀ ਹਾਂ।
ਲੈ ਵੀ ਦੇਖ ਸਕਦੇ ਹੋ ਵੀ 9 ਸਾਲ ਤਾਂ ਪੇਕੇ ਬੈਠੀ ਨੂੰ ਹੋ ਗਏ, ਕੋਈ ਸੁਣਵਾਈ ਨਹੀਂ ਹੋਈ ਤੇਰੀ?
ਨਾ ਬਈ।
ਬੱਚੇ ਫਿਰ ਤੁਹਾਡੇ ਕਿੰਨੇ ਨੇ?
ਇੱਕ ਕੁੜੀ ਆ ਬਈ, 12ਵੇਂ ਸਾਲ ਚ ਲੱਗ ਰਹੀ ਆ।
ਉਹ ਕਿਹਦੇ ਕੋਲ ਆ?
ਉਹ ਮੇਰੇ ਕੋਲ ਆ ਬਈ। ਤੇ ਪਤਾ ਕੀ ਫਾਇਦਾ ਚੱਕ ਰੱਖਿਆ ਵੀ ਇਹਦੇ ਕਿਹੜਾ ਕੋਈ ਮੰਗ ਹੈਗਾ। ਮੇਰੇ ਮੰਮੀ ਡੈਡੀ ਦੀ ਡੈਥ ਹੋਈ ਹੋਈ ਹੈਗੀ।
ਭਾਈ ਵਗੈਰਾ ਕੋਈ?
ਭਾਈ ਵੀ ਹੈਗੇ ਨੇ ਹਨਾ, ਉਹਨਾਂ ਦੇ ਆਪੋ ਆਪਦੀ ਗੁਜ਼ਾਰਾ ਮਸਾਂ ਹੁੰਦਾ ਗਾ।
ਦੇਖ ਸਕਦੇ ਹੋ ਵੀ ਦੋਸਤੋ ਯਾਰ ਕੀ ਦੁਨੀਆ ਕਿਹੜੇ ਰਾਹ ਪੈ ਗਈ ਇਹ। ਕੋਈ ਪੰਚਾਇਤਾਂ 'ਚ ਗਏ ਹੋ?
ਗਏ ਸੀ ਬਈ, ਇੱਕ ਵਾਰੀ ਅਸੀਂ ਪੰਚਾਇਤ ਲੈ ਕੇ ਹਨਾ, ਤੇ ਉਦੋਂ ਸਾਡੇ ਨਾਲ 65,000 ਰੁਪਏ ਚ ਨਾ ਸਮਝੌਤਾ ਕੀਤਾ ਸੀਗਾ ਵੀ ਉੱਥੇ ਤਲਾਕ ਲਵਾਂਗੇ ਅਸੀਂ ਬਰਨਾਲੇ ਕੋਰਟ ਦੇ ਵਿੱਚ, ਵੀ ਉੱਥੇ ਇਹਨੂੰ ਦਿੱਤਾ ਜਾਊਗਾ ਇਹ। ਤੇ ਸਾਡੇ ਪਿੰਡ ਦੀ ਪੰਚਾਇਤ ਵੀ ਗਈ ਸੀ, ਉਹ ਤੋਂ ਵੀ ਭੱਜ ਗਿਆ ਬਈ।
ਠੀਕ ਹੈ।
ਫੇਰ ਉਦੋਂ ਬਾਅਦ ਬਈ ਥੋੜੇ ਸਮੇਂ ਬਾਅਦ ਹਨਾ, ਉਹ ਕਾਲੇ ਕਿਆਂ ਦਾ ਸਰਪੰਚ ਲੈ ਕੇ ਮੇਰਾ ਸਹੁਰਾ ਆਇਆ ਸੀਗਾ ਪਿੰਡ ਸਾਡੇ, ਉਦੋਂ 1 ਲੱਖ 10 ਚ ਗੱਲ ਕਰ ਗਏ, ਉਹ ਉਦੋਂ ਵੀ ਭੱਜ ਗਏ ਬਈ।
ਦੇਖ ਸਕਦੇ ਹੋ ਵੀ ਯਾਰ ਸਾਰੀ ਉਮਰ ਕਿਵੇਂ ਲੰਘੂਗੀ ਹੈ, ਕਿਹੜੇ ਹਾਲਾਤ ਨੇ। ਮਾਂ ਬਾਪ ਕਹਿੰਦੇ ਹੈ ਨਹੀਂਗੇ ਮੇਰੇ, ਵੀ 9 ਸਾਲ ਬਾਅਦ ਬਾਬਿਆਂ ਲਵੇ ਆਈ ਹੈ। ਕਿਉਂ ਬਾਬਾ ਜੀ, ਫਿਰ ਕੀ ਬਣੂ? ਇਹ ਧੱਕੇ ਸਰੇਆਮ ਚੱਲ ਰਹੇ ਨੇ।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਪਹਿਲਾਂ ਤਾਂ ਅਸੀਂ ਸਰਕਾਰਾਂ ਨੂੰ ਇਹ ਕਹਾਂਗੇ, ਉਰੇ ਦੇ ਜਿਹੜੇ ਸਾਡੇ ਮਤਲਬ ਵਕੀਲ ਨੇ, ਤਾਂ ਸਾਨੂੰ ਨਹੀਂ ਪਤਾ ਇਹ ਕਿੰਨੇ ਕੁ ਚਿਰ ਦਾ ਚੱਲਦਾ। ਊਂ ਸਾਡੇ ਸਾਹਮਣੇ ਕਈ ਆ ਰਹੇ ਨੇ ਵੀ ਜਿਹੜਿਆਂ ਨੂੰ 15-15 ਸਾਲ ਹੋ ਗਏ ਕੋਰਟ ਦੇ ਵਿੱਚ ਬੀਬੀਆਂ ਦੇ ਕੇਸ ਚੱਲਦਿਆਂ ਨੂੰ।
ਵਕੀਲਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਤੇ ਖਾਸ ਕਰਕੇ ਅਸੀਂ ਜੱਜਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਭਾਈ ਇਹ ਬੀਬੀਆਂ ਭੈਣਾਂ ਦੇ ਛੇਤੀ ਕੰਮ ਨਿਬੇੜਿਆ ਕਰੋ, ਤਾਂ ਸਾਡੇ ਕੋਲੇ ਨਾ ਆਉਣ ਇਹ। ਤਾਂ ਸਾਡੇ ਕੋਲੇ ਤਾਂ ਆਉਂਦੇ ਨੇ ਲੋਕ ਜੇ ਅਸੀਂ ਕੋਈ ਹੱਕ ਸੱਚ ਦੀ ਗੱਲ ਕਰਦੇ ਹਾਂ। ਤੇ ਕਈ ਤਾਂ ਸਾਡੇ ਲਵੇ ਇਹੋ ਜਿਹੇ ਲੋਕ ਵੀ ਆਏ ਨੇ ਵੀ ਸਾਡਾ ਵਕੀਲ ਜੀ ਦੂਏ ਪਾਸੇ ਮਿਲ ਗਿਆ। ਇਹ ਪੈਸੇ ਤਾਂ ਉਰੀ ਰਹਿ ਜਾਣਗੇ ਬਾਈ, ਪਰ ਇਹਨਾਂ ਦੇ ਭਵਿੱਖ ਦੇਖੋ। ਹੁਣ ਇਹ 12 ਸਾਲ ਦੀ ਲਟਕੀ ਲਈ ਬੈਠੀ ਹੈ, ਕੋਈ ਇਹਨੂੰ ਖਰਚਾ ਨਹੀਂ, ਕੋਈ ਇਹਦੀ ਸੁਣਵਾਈ ਨਹੀਂ। ਦੋ ਵਾਰੀ ਮਤਲਬ ਮੁੱਕਰ ਗਏ ਉਹ। ਬੀਬੀ ਦੇ ਦੱਸਣ ਦੀ ਗੱਲ ਹੈ।
ਉਹ ਹੋਰ ਪਾਸੇ ਰਹਿ ਰਿਹਾ ਉਹ?
ਹਾਂ, ਉਹ ਹੋਰ ਪਾਸੇ ਉਹਨੇ ਵਿਆਹ ਵੀ ਕਰਾ ਰੱਖਿਆ ਤੇ ਉਹਨੇ ਮਤਲਬ ਜਵਾਕ ਵੀ ਉਹਦਾ ਜੰਮ ਰੱਖਿਆ।
ਅੱਛਾ, ਬੱਚਾ ਵੀ ਹੋ ਰਿਹਾ ਉਹਦੇ?
ਹਾਂ, ਕੁੜੀ ਆ ਉਹਦੇ ਲਵੇ ਇੱਕ।
ਅੱਛਾ, ਫਿਰ ਜਦੋਂ ਤੇਰੀ ਸ਼ਾਦੀ ਹੋਈ ਉਦੋਂ ਪਹਿਲਾਂ ਦੀ ਹੈ ਉਹਦੇ ਨਾਲ ਕਿ ਬਾਅਦ ਚ ਹੋਇਆ?
ਬਾਅਦ ਚ ਕੀਤਾ ਵੀ।
ਤੁਹਾਨੂੰ ਕਦੋਂ ਪਤਾ ਲੱਗਿਆ ਫਿਰ ਇਹ?
ਮੈਨੂੰ ਤਾਂ ਬਈ ਜਦੋਂ ਹਨਾ ਵੀ ਉਹਦੇ ਘਰਦਿਆਂ ਨੂੰ ਪਤਾ ਲੱਗਿਆ, ਕੁੜੀ ਦੇ ਘਰ ਦੇ ਸਾਡੇ ਕੋਲੇ ਆ ਗਏ ਵੀ ਐਂ ਕਰਕੇ ਵੀ ਮੇਰੀ ਕੁੜੀ ਨਾਲ ਉਹਨੇ ਵਿਆਹ ਕਰਾ ਲਿਆ। ਮੈਨੂੰ ਤਾਂ ਫੇਰ ਪਤਾ ਲੱਗਿਆ ਵੀ ਮੈਂ ਬਹੁਤ ਦਰਖਾਸਤਾਂ ਦਿੱਤੀਆਂ, SSP ਦੇ ਵੀ ਮੈਂ ਗਈ ਹਨਾ, ਇੰਨੀਆਂ ਦਰਖਾਸਤਾਂ ਦਿੱਤੀਆਂ, ਚੀਮੇ ਥਾਣੇ 'ਚ ਵੀ ਬਹੁਤ ਦਰਖਾਸਤਾਂ ਦਿੱਤੀਆਂ, ਪਰ ਉਹਦੇ ਪਰਚਾ ਨਹੀਂ ਕਿਸੇ ਨੇ ਵੀ ਕੀਤਾ, ਮੇਰੀ ਸੁਣਵਾਈ ਨਹੀਂ ਕੀਤੀ ਬਈ, ਕਿਸੇ ਨੇ ਵੀ ਸੁਣੀ ਨਹੀਂ ਹੈਗੀ ਗੱਲ। ਭਾਨੇ ਸਿੱਧੂ ਕੋਲੇ ਮੈਂ ਜਾ ਕੇ ਆਈ ਬਈ, ਲੱਖੇ ਸਿਧਾਣੇ ਕੋਲੇ ਮੈਂ ਜਾ ਕੇ ਆਈ।
ਅੱਛਾ, ਹੋਈ ਨਹੀਂ ਸੁਣਵਾਈ?
ਕਿਤੇ ਵੀ ਨਹੀਂ ਸੁਣੀ ਬਈ ਗੱਲ।
ਦੇਖ ਸਕਦੇ ਹੋ ਵੀ ਭਾਨੇ ਸਿੱਧੂ ਲਵੇ ਵੀ ਜਾਈ, ਕਹਿੰਦੀ ਮੈਂ ਲੱਖੇ ਸਿਧਾਣੇ ਲਵੇ ਵੀ ਜਾਈ।
ਖੈਰ ਵੀ ਹੈ।
ਭਾਨੇ ਸਿੱਧੂ ਕਹਿੰਦਾ ਮੈਂ ਤੈਨੂੰ ਬਿਠਾ ਦੂੰਗਾ ਕੁੜੀਏ, ਉਦੋਂ ਬਾਅਦ ਕੋਈ ਉਹਦੇ ਲਵੇ ਨਹੀਂ ਗੱਲ ਕਰੀ ਬਈ, ਬਸ ਗਈ ਨਹੀਂ ਮੈਂ। ਕਹਿੰਦਾ ਤੈਨੂੰ ਮੈਂ ਉੱਥੇ ਬਿਠਾ ਆਉਂਗਾ ਕਹਿੰਦਾ।
ਫਿਰ ਗਈ ਨਹੀਂ ਤੂੰ ਦੁਬਾਰੇ?
ਉਹ ਫਿਰ ਜੇਲ੍ਹ 'ਚ ਵਗ ਗਿਆ ਸੀ ਬਈ, ਉਦੋਂ ਬਾਅਦ ਬਸ ਜਾਇਆ ਨਹੀਂ ਗਿਆ ਹੈਗਾ।
ਅੱਛਾ।
ਤੇ ਲੱਖੇ ਸਿਧਾਣੇ ਕੋਲ ਗਈ ਬਈ, ਉਹਨੇ ਫੋਨ ਲਾਇਆ ਵੀ ਤੂੰ ਕੁੜੀ ਨੂੰ ਲਿਆ ਕੇ ਖੂਸਾਂਗਾ? ਕਹਿੰਦਾ ਹਾਂ ਜੀ, ਕਹਿੰਦਾ ਮੈਂ ਤਾਂ ਲੈ ਜਾਊਂਗਾ। ਤੇ ਉਹਨੇ ਹਫ਼ਤੇ ਦਾ ਟਾਈਮ ਦਿੱਤਾ ਬਈ, ਕਹਿੰਦਾ ਵੀ ਬਾਹਰ ਨੂੰ ਆ ਜੀ, ਕਹਿੰਦਾ ਤੇਰੇ ਨਾਲ ਅਸੀਂ ਕੁੜੀ ਤੋਰਾਂਗੇ।
ਅੱਛਾ, ਲੱਖੇ ਸਿਧਾਣੇ ਨੇ ਫੋਨ ਕਰਿਆ ਸੀ।
ਹਾਂ ਬਈ, ਫਿਰ ਨਾਲ ਦੀ ਨਾਲ ਬਈ ਫੋਨ ਬੰਦ ਕਰ ਗਿਆ।
ਨਹੀਂ, ਉਦੋਂ ਮੰਨ ਗਿਆ ਸੀ ਵੀ ਮੈਂ ਲੈ ਜਾਊਂਗਾ?
ਹਾਂ ਬਈ, ਉਹਨੂੰ ਤਾਂ ਕਹਿੰਦਾ ਮੈਂ ਵੀ ਲੈ ਜਾਊਂਗਾ ਮੈਂ ਤਾਂ ਲਿਜਾ ਕੇ ਖੂਸਾਂ।
ਫਿਰ ਦੁਬਾਰੇ ਨਹੀਂ ਲੱਖੇ ਨਾਲ ਗੱਲ ਕਰੀ?
ਕਰੀ ਸੀ ਬਈ, ਤਿੰਨ ਵਾਰੀ ਜਾਇਆ ਉਹਦੇ ਕੋਲੇ। ਉਹ ਕਹਿੰਦਾ ਹੁਣ ਜਦੋਂ ਫੋਨ ਹੀ ਬੰਦ ਕਰਤਾ, ਕਹਿੰਦੇ ਅਸੀਂ ਚੱਲਾਂਗੇ, ਤੈਨੂੰ ਬਿਠਾ ਕੇ ਆਵਾਂਗੇ, ਐਂ ਕਹੀ ਗਏ ਨੇ ਬਈ ਬਸ।
ਕਿੰਨਾ ਟਾਈਮ ਹੋ ਗਿਆ ਇਹਨਾਂ ਲਵੇ ਗਿਆ ਨੂੰ, ਲੱਖੇ ਤੇ ਭਾਨੇ ਲਵੇ?
ਉਹਨੇ ਵਿਆਹ ਕਰਾਇਆ ਸੀ ਬਈ 2020 ਉਹਦੇ ਵਿੱਚ 22 ਚ, ਉਦੋਂ ਜਾਂਦੀ ਰਹੀ ਆ ਬਈ ਮੈਂ।
ਅੱਛਾ, ਉਦੋਂ ਜਾਂਦੀ ਸੀ।
ਹਾਂ।
ਫਿਰ ਇਹਦਾ ਪਰਿਵਾਰ ਕੁੜੀ ਵਾਲਾ ਜਿਹਦੇ ਨਾਲ ਦੁਬਾਰੇ ਵਿਆਹ ਕਰਿਆ, ਉਹ ਸਹਿਮਤ ਹੋ ਗਿਆ ਉਹਦੇ ਨਾਲ?
ਪਤਾ ਨਹੀਂ ਬਈ, ਊਂ ਤਾਂ ਉਹਦੀ ਮੰਮੀ ਨੇ ਟੈਂਕੀ ਤੇ ਚੜੀ ਤੇ ਉਹ ਪੈਟਰੋਲ ਦੀ ਬੋਤਲ ਲੈ ਕੇ ਪਰਚਾ ਕਰਾਤਾ ਤੇ ਉਹਨਾਂ ਨੇ 420 ਦਾ।
ਫਿਰ ਬਾਬੇ ਸੁਣਨਗੇ?
ਬਾਬੇ ਸੁਣਨਗੇ, ਇਹ ਤਾਂ ਨਿਰਪੱਖ ਹੋ ਕੇ ਚੱਲਦੇ ਨੇ, ਕੋਈ ਤਕੜਾ ਨਹੀਂ ਕੋਈ ਮਾੜਾ ਨਹੀਂ ਇਹਨਾਂ ਮੂਹਰੇ।
ਕਹਿੰਦਾ ਤੈਨੂੰ ਮੈਂ ਉੱਥੇ ਬਿਠਾ ਆਉਂਗਾ ਕਹਿੰਦਾ।
ਫਿਰ ਗਈ ਨਹੀਂ ਤੂੰ ਦੁਬਾਰੇ?
ਉਹ ਫਿਰ ਜੇਲ੍ਹ 'ਚ ਵਗ ਗਿਆ ਸੀ ਬਈ, ਉਦੋਂ ਬਾਅਦ ਬਸ ਜਾਇਆ ਨਹੀਂ ਗਿਆ ਹੈਗਾ।
ਹੁਣ ਬਾਬਿਆਂ ਕੋਲ ਜਾਈਏ, ਦੇਖੋ ਹੁਣ ਸੁਣਵਾਈ ਦਾ ਕੁਛ ਮਸਲਾ ਹੱਲ ਹੋਊਗਾ। ਅੱਜ ਕੱਲ੍ਹ ਤਕੜੇ ਦੀ ਹਰੇਕ ਸੁਣਦਾ, ਮਾੜੇ ਦੀ ਕੋਈ ਸੁਣਦਾ ਨਹੀਂ।
ਜ਼ਿਮੀਂਦਾਰਾਂ ਦੀ ਕੁੜੀ ਹੈਗੀ, ਕੁੜੀ ਆ ਉਹਦੇ ਲਵੇ ਇੱਕ।